ਲੈ ਵੀ ਸੱਜਣੋ, ਅੱਜ ਤੁਹਾਡੇ ਵਾਸਤੇ ਛੇ ਕੱਟੀਆਂ ਦੀ ਵੀਡੀਓ ਕਵਰ ਕੀਤੀ ਆ। ਦੋ ਕੱਟੀਆਂ ਮੀਣੀਆਂ ਨੇ ਤੇ ਚਾਰ ਕੱਟੀਆਂ ਮੋਹਰਾ ਨਸਲ ਦੀਆਂ ਨੇ, ਇੱਕ ਰਹਿਣੀ ਆ ਨੀਲੀ ਰਾਵੀ ਦੀ। ਕੇਰਾਂ ਸਾਰੀਆਂ ਤੇ ਮਾਰਦੇ ਕੈਮਰਾ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਤੇ ਆਪਾਂ ਵੀਡੀਓ ਤੇ ਕਰਾਉਣੇ ਆ ਰਾਮਣੇ ਬਾਈ ਨਾਲ ਗੱਲ। ਕੇਰਾਂ ਸਾਰੀਆਂ ਤੇ ਕੈਮਰਾ ਮਾਰ ਕੇ ਦੁਬਾਰੇ ਫੇਰ ਕਰਵਾ ਦੇ ਚੈੱਕ, ਡਿਟੇਲਾਂ ਵੀ ਵਿੱਚ ਹੀ ਦੇ ਦਾਂਗੇ ਤੇ ਰੇਟ ਵੀ ਵਿੱਚ ਹੀ ਕਰਾ ਦਾਂਗੇ। ਬਹੁਤ ਹੀ ਵਧੀਆ ਸਮੀਆਂ ਪਲੀਆਂ ਕੱਟੀਆਂ ਨੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ। ਕਰਾਉਣੇ ਆ ਰਾਮਣੇ ਬਾਈ ਨਾਲ ਗੱਲ। ਆ ਜਾ ਵੀ ਮਿੱਤਰ, ਲੈ ਮਾਰ ਦੇ ਕੈਮਰਾ ਕੇਰਾਂ ਰਾਮਣੇ। ਹੋਰ ਕੀ ਹਾਲ ਹੈ ਰਾਮਣੇ?
ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ ਬਾਈ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੇਰੇ ਆਪਾਂ ਕਿੰਨੀ ਤਰੀਕ ਨੂੰ ਬਣਾਈ ਰਾਮਣੇ ਵੀਡੀਓ?
ਆਪਾਂ ਸੋਲਾਂ ਤਰੀਕ ਨੂੰ ਪਾਈ ਸੀ ਬਾਈ ਵੀਡੀਓ ਆਪਣੀ।
ਲੈ ਵੀ ਮਿੱਤਰੋ, ਪਹਿਲਾਂ ਆਪਾਂ ਸੋਲਾਂ ਤਰੀਕ ਨੂੰ ਵੀਡੀਓ ਬਣਾਈ ਸੀ ਤੇ ਕਿਵੇਂ ਰਿਹਾ ਰਿਵਿਊ ਆਪਣੇ ਚੈਨਲ ਦਾ?
ਪੂਰਾ ਵਧੀਆ ਰਿਹਾ ਵੀਰੇ, ਸਿਰਫ ਅੱਧੇ ਘੰਟੇ ਦੇ ਵਿੱਚ ਵਿੱਚ ਆਪਣਾ ਸਾਰਾ ਮਾਲ ਸੇਲ ਹੋ ਕੇ ਬੱਲੋਂ ਚਲਿਆ ਗਿਆ ਸੀਗਾ।
ਅੱਛਾ, ਲੈ ਵੀ ਮਿੱਤਰੋ, ਅੱਧੇ ਘੰਟੇ ਦੇ ਵਿੱਚ ਬਾਈ ਦਾ ਮਾਲ ਆਪਾਂ ਸਾਰਾ ਸੇਲ ਕਰਵਾਤਾ ਤੇ ਬਹੁਤ ਹੀ ਵਧੀਆ ਆਪਣੇ ਚੈਨਲ ਦੇ ਰਿਵਿਊ ਨੇ। ਜੇ ਕਿਸੇ ਨੇ ਵੀਡੀਓ ਕਰਵਾਉਣੀ ਆ, ਕੀ ਸੁਝਾਅ ਦੇਵੇਂਗਾ?
ਵੀਰੇ ਬਹੁਤ ਵਧੀਆ ਹੈਗਾ ਕੰਮ ਇਹਨਾਂ ਦਾ, ਮਤਲਬ ਕਿ ਪੂਰਾ ਵਧੀਆ ਕੰਮ ਹੈਗਾ, ਕੋਈ ਐ ਨਹੀਂ ਹੈਗਾ ਵੀ ਵਧੀਆ ਮਾਲ ਵਿਕਦਾ ਹੈਗਾ। ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ, ਜਿਸ ਕਿਸੇ ਨੇ ਆਪਣੇ ਭੈਣ ਭਾਈ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਹੋਵੇ ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਿਆ ਕਰੋ।
ਅੱਛਾ, ਤੇ ਅੱਜ ਆਪਾਂ ਕਿੰਨੀਆਂ ਕੱਟੀਆਂ ਲੈ ਕੇ ਆ ਗਏ ਰਾਮਣੇ
ਅੱਜ ਆਪਾਂ ਛੇ ਕੱਟੀਆਂ ਲੈ ਕੇ ਆਏ ਵੀਰੇ, ਜਿਨ੍ਹਾਂ ਦੇ ਵਿੱਚ ਦੋ ਮੀਣੀਆਂ ਕੱਟੀਆਂ ਨੇਗੀਆਂ ਤੇ ਦੋਨਾਂ ਦੇ ਪ੍ਰੋਪਰ ਸਿੰਗ ਹਲਦੇ ਨੇਗੇ ਤੇ ਚਾਰ ਕੱ- ਇੱਕ ਕੱਟੀ ਪੰਜ ਕਲਿਆਣੀ, ਆਪਾਂ ਨੀਲੀ ਰਾਵੀ ਨਹੀਂ ਕਹਿ ਸਕਦੇ, ਹੈ ਪੰਜ ਕਲਿਆਣੀ ਹੈਗੀ। ਤੇ ਰੇਟ ਆਪਾਂ ਵਿੱਚ ਹੀ ਕਰ ਦਾਂਗੇ ਜੀ, ਕੋਈ ਗੱਲ ਆਪਾਂ ਇਧਰੋਂ ਕਰ ਲਓ ਜੀ, ਬੜੀ ਕੱਟੀ ਤੋਂ।
ਤੇ ਰੇਟ ਵਗੈਰਾ ਵਿੱਚ ਹੀ ਕਰ ਦਾਂਗੇ? ਕਿੱਧਰੋਂ ਸ਼ੁਰੂ ਕਰੀਏ? ਲੈ ਚੱਲ ਮਾਰ ਵੀ ਕੈਮਰਾ ਮਿੱਤਰਾ ਇਹਦੇ ਉੱਤੇ। ਕੱਟੀ ਤੇ ਉਮਰ ਦੱਸ ਪਹਿਲਾਂ ਤਾਂ ਇਹਦੀ। ਝੋਲੀ ਝੋਲੀ ਕਰਾ ਚੱਕ ਲਿਆ ਜਾ, ਝੋਲੀ ਕਰਾ ਰਾਮਣੇ ਪਹਿਲਾਂ ਚੱਕ। ਮਾਰ ਬਈ ਕੈਮਰਾ ਝੋਲੀ ਤੇ, ਪੂਰਾ ਵਧੀਆ ਥਣ ਲੱਗਿਆ, ਚਾਰ ਥਣ ਨੇ, ਫੂੜ ਸੰਖ ਕਿਸੇ ਦੇ ਨਹੀਂ ਮਿਲਣਾ, ਸਿੰਗਲ ਹੱਡੀ 'ਚ ਤੇ ਪਤਲੀ ਚਮੜੀ ਦੀ ਆ ਗਈ ਹਨਾ।
ਆਹ ਦੇਖੋ ਜੀ। ਹਾਂਜੀ ਬਾਈ ਜੀ।
ਲੈਗ ਸਕੋਰ ਤੇ ਮਾਰਦੇ ਕੈਮਰਾ, ਫੇਸ ਤੇ ਮਾਰਦੇ, ਫਿਰ ਆਪਾਂ ਇਹਨੂੰ ਤੋੜ ਕੇ ਦਿਖਾਉਣੇ ਆ। ਲੈ ਰਾਮਣੇ ਇੱਧਰ ਨੂੰ ਕੱਢ ਲਿਆ, ਉਹਨਾਂ ਨੂੰ ਤੋੜ ਲਿਆ। ਕੁਆਲਿਟੀ ਤੁਸੀਂ ਕਰੋ ਚੈੱਕ ਬਾਈ, ਬੂਥ ਬਾਥ ਬਹੁਤ ਹੀ ਜ਼ਿਆਦਾ ਸੋਹਣੀ ਆ, ਸਿੰਗਲ ਰਿੰਗ ਲੱਗਿਆ ਹਨਾ, ਮੋੜਨ ਲੱਗ ਗਈ ਹੁਣ ਤਾਂ।
ਹਾਂ ਬਾਈ, ਖੀਰੀ ਕੱਟੀ ਹੈ ਜਮਾ ਬਾਈ।
ਅੱਛਾ, ਉਮਰ ਇਹਦੀ ਕੀ ਰਹਿਣੀ ਆ ਰਾਮਣੇ?
ਉਮਰ ਇਹਦੀ ਹੈਗੀ ਡੇਢ ਸਾਲ ਹੈ ਬਾਈ।
ਡੇਢ ਸਾਲ ਮਿੱਤਰੋ ਕੱਟੀ ਦੀ ਉਮਰ ਆ, ਝੋਟੀ ਉਹ ਬਣੀ ਪਈ ਐ।
ਹਾਂਜੀ।
ਪਿੱਠ ਪੁੜੇ ਤੇ ਮਰਵਾ ਦੇ ਕੈਮਰਾ, ਲੈਗ ਸਕੋਰ ਤੇ ਮਾਰਦੇ ਮਿੱਤਰੋ। ਪੂਰੀ ਸਮੀ ਪਲੀ ਕੱਟੀ ਆ। ਝੋਲੀ ਦੇਖੋ ਤੁਸੀਂ, ਉਰੋਂ ਵੀ ਪੂਰੇ ਵਧੀਆ ਥਣ ਦੀਂਦੇ ਆ, ਐਂ ਲਾ ਲਓ ਵੀ ਗੁੱਦ ਵਾਲੀ ਝੋਲੀ ਐ। ਪਿੱਠ ਪੁੜਾ ਤੁਸੀਂ ਖੁਦ ਕਰੋ ਚੈੱਕ। ਕਿਰਾ ਮੋੜ ਕੇ ਦਿਖਾ ਦੇ, ਫੇਸ ਦਿਖਾ ਦੇ। ਦੰਦ ਪਟਾ ਲੂਗੀ? ਲੈ ਦੰਦ ਪੱਟ ਕੇ ਦਿਖਾ ਦੇ।
ਹਾਂ ਹਾਂ ਬਾਈ, ਦੰਦਾਂ ਦੀ ਆਪਣੀ ਗਾਰੰਟੀ ਹੋ ਬਾਈ, ਜਮਾ ਖੀਰੀ ਕੱਟੀ
ਲੈ ਵੀ ਮਿੱਤਰੋ, ਦੰਦੋਂ ਖੀਰੀ ਆ, ਪੂਰੀ ਸਮੀ ਪਲੀ ਐ। ਲੈ ਜਾ ਕਰਾਂ ਤੋਰ।
ਪਿਓਰ ਮੋਹਰਾ ਦੀ ਹੈ ਵੀਰੇ, ਸਾਰੀ ਕਾਲੀ ਕੱਟੀ ਹੈਗੀ।
ਪਿਓਰ ਮੋਹਰਾ ਦੀ, ਉਨੀ ਕੀ ਪੂੰਛ ਇਹਦੀ ਜਿੰਨੀ ਕੁ ਹੁੰਦੀ ਆ ਉਹੀ ਆ।
ਛੇ ਇੰਚ ਬਸ ਛੇ ਇੰਚ ਪੂੰਛ ਹੈਗੀ।
ਹਾਂ, ਛੇ ਇੰਚ ਪੂੰਛ ਆ ਮਿੱਤਰੋ। ਲੈ ਬੰਨ ਦੇ ਕਰਾਂ। ਹੋਰ ਬਹੁਤ ਹੀ ਜ਼ਿਆਦਾ ਚੌੜਾ ਹੈ। ਗਾਹਾਂ ਜਦੋਂ ਝੋਟੀ ਬਣੂਗੀ ਉਦੋਂ ਦੇਖਿਓ ਤੁਸੀਂ, ਬਾ ਕਮਾਲ ਹੀ ਤਿਆਰ ਹੋਊ ਹਨਾ।
ਸੀਲ ਸਾਊ ਬਹੁਤ ਹੈ ਵੀਰੇ, ਥਣ ਲੇਵਾ ਐ ਕੋਈ ਐ ਨਹੀਂ ਹੈਗਾ
ਤੇ ਜੇ ਹੁਣ ਇਹਦੀ ਮਾਂ ਦੇ ਦੁੱਧ ਦੇ ਰਿਕਾਰਡ ਦੀ ਗੱਲ ਕਰੀਏ,
ਵੀਰੇ। ਆਪਾਂ ਦੁੱਧ ਦਾ ਤਾਂ ਦੇ ਸਕਦੇ ਆਂ ਵੀ ਪੰਦਰਾਂ ਸੋਲਾਂ ਕਿਲੋ ਦੀ ਗਾਰੰਟੀ ਦੇ ਸਕਦੇ ਹਾਂ।
ਇਹ ਡੈਰੀਆਂ ਚੋਂ ਲਿਆਂਦੀਆਂ ਨੇ ਅੱਜ ਸਾਰੀਆਂ,
ਹਾਂ ਵੀਰੇ, ਸਾਰੇ ਬੱਚੇ ਡੈਰੀਆਂ ਦੇ ਨੇ, ਇਸ ਕਰਕੇ ਥੋੜਾ ਥੋੜਾ ਚਿੱਟੇ ਨੇ ਵੀ ਥੋੜੇ ਅੰਦਰ ਖੜੇ ਕਰਕੇ।
ਇਹ ਅੰਦਰ ਖੜੇ ਕਰਕੇ ਹਨਾ।
ਹਾਂਜੀ ਹਾਂਜੀ।
ਤੇ ਲੈ ਹੁਣ ਇਹਦੀ ਡਿਮਾਂਡ ਕੀ ਕਰਦੀ ਆ ਆਪਾਂ?
ਇਹ ਆਪਾਂ ਡਿਮਾਂਡ ਇਹ ਪੈਂਤੀ ਹਜ਼ਾਰ ਦੀ ਕੱਟੀ ਦੇਵਾਂਗੇ ਆਪਾਂ।
ਮਾਨ ਤਾਨ ਕਿੰਨਾ ਕੁ ਕਰ ਦੇਗਾ?
ਮਾਨਤਾਨ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਤਾਂ ਆਪਾਂ ਦੋ ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ।
ਲੈ ਵੀ ਮਿੱਤਰੋ, ਝੋਟ ਇਹ ਝੋਟੀ ਤੁਹਾਨੂੰ ਤੇਤੀ ਹਜ਼ਾਰ ਰੁਪਏ ਦੀ ਰਾਮਣਾ ਕਹਿੰਦਾ ਚੱਕ ਲਓ। ਮਾਨ ਤਾਨ ਊਂ ਰੇਟ ਕਰਿਆ ਪੈਂਤੀ, ਦੋ ਹਜ਼ਾਰ ਮਾਨ ਤਾਨ ਕਰਤਾ। ਅੱਗੇ ਆ ਗਈ ਕੱਟੀ ਆ ਦੋ ਨੰਬਰ ਤੇ, ਇਹਦੀ ਡਿਟੇਲ ਕੀ ਹੈ?
ਹਾਂਜੀ, ਇਹ ਵੀਰੇ ਇਹ ਵੀ ਬਸ ਸਵਾ ਕੁ ਸਾਲ ਦੀ ਵੀਰੇ, ਬਸ ਤੁਸੀਂ ਐ ਮੰਨ ਲਓ ਸਾਰੀਆਂ ਡੇਢ ਡੇਢ ਕੁ ਸਾਲ ਦੇ ਲਗਭਗ ਕੱਟੀਆਂ ਨੇ ਬਾਈ।
ਡੇਢ ਸਾਲ ਦੀ ਬਾਈ ਕੱਟੀ ਹੈ। ਲੈਗ ਸਕੋਰ ਇਹਨੂੰ ਵੀ ਬਹੁਤ ਜ਼ਿਆਦਾ ਚੰਗਾ ਲੱਗਿਆ। ਸਿੰਗਲ ਹੱਡੀ ਚ ਆ ਗਈ, ਪਤਲੀ ਚਮੜੀ ਦੀ ਆ ਗਈ। ਆ ਦੇਖੋ ਤੁਸੀਂ, ਚਮੜੀ ਸਕਿਨ ਬਹੁਤ ਹੀ ਜ਼ਿਆਦਾ ਪਤਲੀ ਹੈ। ਪਤਲੀ ਚਮੜੀ ਵਾਲੀਆਂ ਦੁੱਧ ਬਹੁਤ ਜ਼ਿਆਦਾ ਕੱਢਦੀਆਂ ਨੇ ਰਾਮਣੇ, ਹਨਾ?
ਹਾਂ ਵੀਰੇ, ਝੋਲੀ ਦਿਖਾ ਦਿਓ ਤੁਸੀਂ ਇਹਦੀ ਇੱਕ ਵਾਰ, ਨਿਗਾਹ ਮਰਵਾ ਦਿਓ ਝੋਲੀ ਤੇ।
ਝੋਲੀ ਦਿਖਾ ਦਿਓ ਕਿਰਾਂ, ਝੋਲੀ ਤੇ ਮਾਰ ਦੇ ਕੈਮਰਾ ਬਈ। ਕਿਰਾਂ ਖੜ ਜਾ, ਥੋੜੇ ਜਿਹਾ ਇੱਧਰ ਨੂੰ ਕਰਕੇ ਦਿਖਾ ਰਾਮਣੇ। ਝੋਲੀ ਦੇਖੋ ਮਿੱਤਰੋ, ਪੂਰਾ ਵਧੀਆ ਥਣ ਲੱਗਿਆ, ਪੰਜ ਚਾਰ ਥਣ ਨੇ, ਪੂਰ ਸੰਖ ਕਿਸੇ ਦੇ ਨਹੀਂ। ਫੇਸ ਤੇ ਮਾਰਦੇ ਕੈਮਰਾ, ਬੂਥ ਬਹੁਤ ਲੰਬੀ ਹੈ। ਅੱਖ ਨੀਲੀਆਂ ਨੇ, ਹਨਾ?
ਵੀਰੇ ਹਾਂ, ਬਸ ਮਾੜੇ ਮੋਟੀਆਂ ਹੀ ਨੇ, ਉਹ ਕੱਟੀ ਕਾਲੀ ਆ ਜਮਾ ਇਹ।
ਕੱਟੀ ਕਾਲੀ ਹੈ, ਸਿੰਗ ਮੋੜਿਆ ਹੋਇਆ, ਥੋੜੀ ਜਿਹੀ ਧਲਾਰੇ ਦੀ ਹਲਕਤ ਕਰਦੀ ਹੈ।
ਹਾਂਜੀ ਵੀਰੇ।
ਪਿੱਠ ਪੁੜੇ ਤੇ ਮਾਰਦੇ ਕੈਮਰਾ, ਮੋਰਨੀ ਵਰਗੀ ਤੋਰਾ ਦੇਖੋ ਤੁਸੀਂ ਝੋਟੀ ਦੀ, ਪੂਰੀ ਸਮੀ ਪਲੀ ਹੈ, ਪੂਰੀ ਝੋਟੀ ਉਹ ਬਣੀ ਪਈ ਆ। ਛੇ ਮਹੀਨਿਆਂ ਦੇ ਵਿੱਚ ਇਹ ਸੀਮਨ ਲੈ ਲੂ। ਦੰਦੋਂ ਇਹ ਵੀ ਖੀਰੀ ਆ ਨਾ ਬਈ?
ਹਾਂ ਹਾਂ ਬਾਈ, ਦੰਦੋਂ ਸਾਰੇ ਹੀ ਕੱਟੀਆਂ ਖੀਰੀਆਂ ਨੇਗੀਆਂ।
ਅੱਛਾ, ਲੈਂਥ ਲੁੰਥ ਦੇਖੋ ਬਈ ਤੁਸੀਂ ਕਿੰਨੀ ਜ਼ਿਆਦਾ ਲੰਬੀ ਆ ਵੇਲ, ਬਹੁਤ ਹੀ ਵਧੀਆ ਸਮੀ ਪਲੀ ਕੱਟੀ ਆ।
ਹਾਂਜੀ।
ਲੈ ਕਿਰਾ ਮੋੜ ਲਿਆ ਜਾਂ ਬੰਨ ਦੇ। ਬੋਡੀ ਸਟਰਕਚਰ ਪੂਰਾ ਇੱਕ ਨੰਬਰ ਦੇ ਵਿੱਚ ਹੀ ਹੈ। ਡੈਰੀਆਂ ਦੇ ਬੱਚੇ ਨਹੀਂ ਹੈ, ਡੈਰੀਆਂ ਦੇ ਵਿੱਚ ਤੁਹਾਨੂੰ ਪਤਾ ਮਿੱਤਰੋ ਮਾੜੀ ਚੀਜ਼ ਕੋਈ ਨਹੀਂ ਰੱਖਦਾ। ਪੰਦਰਾਂ ਲੀਟਰ ਤੋਂ ਪਲੱਸ ਵਾਲੀਆਂ ਹੀ ਮੈਸਾਂ ਹੁੰਦੀਆਂ ਨੇ ਉੱਥੇ ਹਨਾ ਫਾਰਮਾਂ 'ਚ, ਜਿਹਦੇ ਇਹ ਬੱਚੇ ਨੇ। ਤੇ ਇਹਦਾ ਰੇਟ ਆਪਾਂ ਕੀ ਕਰਦੇ ਆ ਰਾਮਣੇ?
ਇਹਦਾ ਰੇਟ ਆਪਾਂ ਕਿੰਨਾ ਮਰਜ਼ੀ ਕਰਾ ਲਓ ਜੀ, ਆਪਾਂ ਅਠਾਈ ਹਜ਼ਾਰ ਦੀ ਕੱਟੀ ਦੇਵਾਂਗੇ।
ਅੱਛਾ, ਮਾੜਾ ਮੋਟਾ ਮਾਨ ਤਾਨ।
ਹਾਂ ਜੀ, ਕੋਈ ਗੱਲ ਨਹੀਂ, ਮੌਕੇ ਤੇ ਹੋ ਜਾਊਗਾ ਜੀ।
ਲੈ ਮਿੱਤਰੋ, ਅਠਾਈ ਹਜ਼ਾਰ ਰੁਪਏ ਦੇ ਵਿੱਚੋਂ ਵੀ ਮਾਨ ਤਾਨ ਹੋ ਜੂ। ਇਹ ਵੀ ਸਮੀ ਪਲੀ ਝੋਟੀ, ਤੁਸੀਂ ਨਹੀਂ ਲੋਕ ਚਾਲੀ ਚਾਲੀ ਹਜ਼ਾਰ ਮੰਗੀ ਜਾਂਦੇ ਨੇ ਜਿਹੜੀਆਂ ਕੱਟੀਆਂ ਦਾ ਨਾ ਰਾਮਣੇ।
ਹਾਂਜੀ ਹਾਂਜੀ, ਸੋਹਣੀ ਹੈ ਵੀਰੇ ਕੱਟੀ, ਬਹੁਤ ਚੰਗੀ ਹੈਗੀ, ਬਹੁਤ ਚੰਗੀ ਮੈਂ ਇਹਦੀ ਕੱਟੀ ਹੈਗੀ, ਕੋਈ ਐ ਨਹੀਂ।
ਕੱਟੀ ਲੈਗ ਸਕੋਰ ਬਹੁਤ ਵਧੀਆ ਲੱਗਿਆ, ਪਿੱਠ ਪੂੜਾ ਪੂਰਾ ਐ ਲਾ ਲਓ, ਸਿੰਗ ਸੁੰਗ ਦੀ ਪੂਰੀ ਵਧੀਆ, ਕਿਸੇ ਪਾਸਿਓਂ ਕਮੀ ਨਹੀਂ ਜੀ।
ਹਾਂਜੀ ਵੀਰੇ, ਚੰਗੀ ਸਮੀ ਪਲੀ ਆ, ਕੋਈ ਐ ਨਹੀਂ। ਹਾਂਜੀ ਹਾਂਜੀ।
ਤੇ ਆ ਗਈ ਤੀਜੇ ਨੰਬਰ ਵਾਲੀ ਕੱਟੀ। ਲੈ ਵੀ ਮਿੱਤਰੋ, ਇਹਦੀ ਵੀ ਝੋਲੀ ਤੇ ਮਾਰਦੇ ਕੈਮਰਾ, ਬਹੁਤ ਹੀ ਜ਼ਿਆਦਾ ਬਾਕਮਾਲ ਝੋਲੀ ਲੱਗੀ ਹੈ ਨਾ ਇਹਨੂੰ ਰਾਮਣੇ, ਸਾਰਿਆਂ ਤੋਂ ਡਿਫਰੈਂਟ ਝੋਲੀ ਹੈ ਨਾ,
ਦੇਖੋ ਵੀਰੇ। ਹਾਂਜੀ ਬਾਈ ਜੀ, ਬਾਹਲੇ ਚੰਗੇ ਰਿਕਾਰਡ ਦੀ ਕੱਟੀ ਹੈ ਵੀਰੇ।
ਦੁੱਧ ਹੀ ਆ ਜਮਾਂ ਹੀ।
ਹਾਂਜੀ।
ਆਹ ਦੇਖੋ ਬਈ, ਇੱਥੋਂ ਪਤਾ ਲੱਗਦਾ ਸਮੀ ਪਲੀ ਦਾ ਲੈਗ ਸਕੋਰ ਤੇ ਆਹ ਚੀਜ਼ ਤੋਂ ਜਿੱਥੋਂ ਪਤਾ ਲੱਗਦਾ ਨਸਲ ਦਾ ਵੀ ਦੁੱਧ ਵਾਲੀ ਨਸਲ ਹੈਗੀ ਆ ਕਿ ਨਾ ਨਾ। ਲੈ ਮੋੜ ਲਿਆ ਕਰਾਂ, ਥੋੜੀ ਜਿਹੀ ਹਲਕਤ ਕਰਦੀ ਆ, ਕੈਮਰੇ ਤੋਂ ਡਰਦੀ ਆ ਮਿੱਤਰੋ। ਕੋਈ ਨਾ ਕੋਈ ਨਾ, ਤੋਰ ਲਾ ਕਰਾਂ। ਥੋੜੀ ਜਿਹੀ ਮਿੱਤਰੋ ਧਲਾਰੇ ਦੀ ਹਲਕਤ ਕਰਦੀ ਆ, ਬਾਕੀ ਥੋੜਾ ਜਿਹਾ ਇਹ ਕੈਮਰੇ ਤੋਂ ਡਰਦੀ ਆ। ਬੋਡੀ ਸਟਰਕਚਰ ਬਹੁਤ ਹੀ ਜ਼ਿਆਦਾ ਵਧੀਆ। ਇਹਦੀ ਉਮਰ ਰਾਮਣੇ?
ਇਹਦੀ ਉਮਰ ਸਵਾ ਕੁ ਸਾਲ ਦੀ ਹੈ ਵੀਰੇ, ਬਸ ਸਾਲ ਕੁ ਦੀ ਕੱਟੀ ਲਾ ਲਓ ਤੁਸੀਂ।
ਸਵਾ ਸਾਲ ਦੀ ਕੱਟੀ ਐ। ਐਂ ਲਾ ਲਓ ਵੀ ਪੂਰੀ ਵਧੀਆ ਝੋਟੀ ਬਣੀ ਖੜੀ ਆ, ਸਮੀ ਬੜੀ ਜ਼ਿਆਦਾ ਹੋਈ ਆ ਨਾ, ਖੁਰਾਕ ਖਰੂਕ ਵਧੀਆ ਪਈ ਹੋਈ ਆ।
ਹਾਂਜੀ ਬਾਈ ਜੀ।
ਬਾਕੀ ਤੁਹਾਨੂੰ ਬਣਤਰ ਹੀ ਦੱਸਦੀ ਇਹਦੀ ਕੱਟੀ ਦੀ, ਐਂ ਲਾ ਲਓ ਰੱਖੇ ਹੋਏ ਉਵੇਂ ਐ। ਲੈ ਇਹਦੀ ਝੋਲੀ ਤੇ ਮਾਰਦੇ ਕੈਮਰਾ ਕਿਰਾਂ ਆ ਜਾ ਰਾਮਣੇ, ਕਿਰਾਂ ਝੋਲੀ ਦਿਖਾ, ਝੋਲੀ ਇਹਦੀ ਬਾ ਕਮਾਲ ਹੀ ਲੱਗੀ ਆ।
ਵੀਰੇ ਉਹ ਸੀਲ ਸਾਊ ਬਥੇਰੀ ਹੈਗੀ, ਕੋਈ ਐ ਨਹੀਂ ਹੈਗਾ, ਉਹ ਥੋੜਾ ਜਿਹਾ ਡਰਦੀ ਹੈਗੀ।
ਹਾਂ ਦੇਖੋ, ਚਾਰ ਥਾਨੇ ਫੂਡ ਸੰਕ ਕਿਸੇ ਦੇ ਨਹੀਂ ਮਿਲਣਾ। ਇਹਦਾ ਰੇਟ ਰਾਮਣੇ ਕੀ ਕਰਦੇ ਆ?
ਇਹ ਆਪਾਂ ਬੱਤੀ ਹਜ਼ਾਰ ਦੀ ਕੱਟੀ ਦੇਵਾਂਗੇ ਜੀ।
ਮਾਨ ਤਾਨ
ਮਾਨ ਤਾਨ ਹੋ ਜੂ ਮੌਕੇ ਤੇ ਜੀ।
ਕਿੰਨਾ ਕੁ ਹੋ ਜਾਊਗਾ?
ਕੋਈ ਗੱਲ ਨਹੀਂ, ਕਰ ਦਾਂਗੇ ਜੀ ਆਪਾਂ।
ਲੈ ਇਹਦੇ ਵਿੱਚੋਂ ਵੀ ਮਾਨ ਤਾਨ ਰਾਮਣਾ ਕਹਿੰਦਾ ਹੋ ਜੂ। ਕੱਟੀ ਬਹੁਤ ਹੀ ਜ਼ਿਆਦਾ ਚੰਗੀ ਆ ਬਈ।
ਕੱਟੀ ਸਮੀ ਪਾਲੀ ਆ ਵੀਰੇ, ਸਿਰਫ ਕੱਲਾ ਸਿੰਗਾਂ ਵੱਲ ਨਾ ਦੇਖਿਆ ਕਰੋ ਜੀ, ਆਪ ਇਹਦੇ ਢਾਂਚੇ ਬਾਰੇ ਦੇਖਿਆ ਕਰੋ, ਕਿਉਂਕਿ ਪਸ਼ੂ ਨੇ ਦੁੱਧ ਥੱਲੋਂ ਦੇਣਾ ਆਪਣੀ ਕੁਆਲਿਟੀ ਨਾਲ, ਸਿੰਗਾਂ ਨੇ ਦੁੱਧ ਨਹੀਂ ਦੇਣਾ ਹੈਗਾ।
ਜੇ ਕਿਸੇ ਨੇ, ਹਾਂ
ਜਦੋਂ ਉਹਨੂੰ ਬਣਨਾ ਹੈ, ਸਿੰਗ ਦਾ ਬਹੁਤ ਹੀ ਸੋਹਣਾ ਬਣ ਜਾਣਾ ਹੈ।
ਗੱਲ ਸਹੀ ਹੈ, ਗੱਲ ਸਹੀ ਹੈ।
ਹਾਂਜੀ ਵੀਰੇ।
ਬਾਕੀ ਇਹ ਨਸਲ ਹੀ ਦੱਸਦੀ ਆ, ਅੱਡੀ ਆ ਸਾਰਿਆਂ ਤੋਂ।
ਹਾਂਜੀ ਹਾਂਜੀ।
ਗੱਲ ਸਹੀ ਹੈ, ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਹੈ, ਇਹੋ ਜਿਹੀਆਂ ਕੱਟੀਆਂ ਲਓ ਬਈ।
ਬਹੁਤ ਹੀ ਚੰਗੀ, ਮੈਂ ਬਹੁਤ ਚੰਗੇ ਰਿਕਾਰਡ ਦੀ ਕੱਟੀ ਹੈ ਜੀ।
ਅੱਛਾ, ਤੇ ਲੈ ਮਿੱਤਰੋ ਇਹ ਵੀ ਬਹੁਤ ਜਾਇਜ਼ ਜਿਹੇ ਰੇਟ 'ਚ ਮਿਲ ਜੂਗੀ।
ਹਾਂਜੀ
ਅੱਗੇ ਆ ਗਿਆ ਜਮੀ ਨਗੀਨਾ, ਜਿਹਦੀ ਬਹੁਤ ਹੀ ਡਿਮਾਂਡ ਚੱਲਦੀ ਹੈ, ਮੀਣੀ ਕੱਟੀ ਜਿਵੇਂ ਆਪਾਂ ਕਹਿ ਸਕਦੇ ਹਾਂ। ਇੱਧਰ ਨੂੰ ਮਰਵਾ ਇਹਦੇ ਸਿੰਗ ਦਿਖਾ ਪਹਿਲਾਂ ਤਾਂ ਵੀ ਹਲਦੇ ਆ।
ਹਾਂਜੀ, ਸਿੰਗ ਦੋਨੇ ਹਲਦੇ ਜੀ।
ਕਈ ਦਰਸ਼ਕ ਕਹਿੰਦੇ ਨੇ ਵੀ ਸਾਨੂੰ ਕਿਹੜਾ ਚੈੱਕ ਕਰਾਇਆ।
ਨਾ ਦੇਖੋ ਜੀ।
ਆਹ ਦੇਖੋ ਮਿੱਤਰੋ, ਸਿੰਗ ਦੋ ਹੀ ਹਲਦੇ ਆ। ਝਾਂਜਰਾਂ ਝੁੰਝਰਾਂ ਪਾ ਰੱਖੀਆਂ ਨੇ ਰਾਮਣੇ ਅੱਜ ਤਾਂ ਹੈ।
ਹਾਂਜੀ ਵੀਰ, ਮੈਂ ਕਿਹਾ ਦਰਸ਼ਕਾਂ ਨੂੰ ਆਪਾਂ ਕੇਰਾਂ ਦਰਸ਼ਨ ਤਾਂ ਕਰਾਈਏ ਜੀ।
ਹਾਂ, ਗੱਲ ਸਹੀ ਹੈ, ਤਿਆਰ ਕਰੀ ਹੋਈ ਅੱਜ ਤਾਂ ਇਹ, ਜਿਵੇਂ
ਹਾਂਜੀ, ਪੂਰੀ ਤਿਆਰ ਕੀਤੀ ਹੈ, ਤੁਸੀਂ ਸਹੀ ਬਾਹਲੇ ਆ ਗਏ ਜੀ, ਨਹੀਂ ਅਸੀਂ ਇਦੋਂ ਵੀ ਹੋਰ ਤਿਆਰ ਕਰ ਦਿੰਦੇ।
ਜਿਵੇਂ ਵਿਆਹ ਵਾਲੀ ਵਹੁਟੀ ਨੂੰ ਤਿਆਰ ਕਰਦੇ ਨੇ ਐਂ ਕਰਤੀ।
ਹਾਂਜੀ,
ਦੇਖੋ ਓਏ ਤੁਰਦੀ ਦੇਖੋ ਤੁਸੀਂ ਮਿੱਤਰੋ, ਬਹੁਤ ਹੀ ਜ਼ਿਆਦਾ ਸੋਹਣੀ ਭਲੀ ਬਾਡੀ ਸਟਰਕਚਰ ਦੇਖੋ। ਜਿਹੜਾ ਇਹ ਚਿੱਟਾ ਪਾਣਾ ਇਹਦਾ ਡੇਅਰੀ ਦੇ ਅੰਦਰ ਖੜਨ ਕਰਕੇ ਆ ਬਈ, ਇਹਦਾ ਕੋਈ ਵੀ ਮੇਰਾ ਯਾਰ ਬੇਲੀ ਵਹਿਮ ਨਾ ਕਰਿਓ।
ਇਹ ਬਾਈ ਅੰਦਰ ਹੀ ਖੜੀ ਕਰਕੇ ਆਈ ਹੈ।
ਲੈ ਕੇ ਨਾ।
ਸਿਰਫ ਅਜੇ ਇਹ ਤੇਰਾਂ ਮਹੀਨਿਆਂ ਦੀ ਕੱਟੀ ਹੈ ਜੀ।
ਅੱਛਾ, ਬੇਲ ਬੂਲ ਬਹੁਤ ਹੀ ਜ਼ਿਆਦਾ ਚੰਗੀ ਹੈ।
ਹਾਂਜੀ, ਬਹੁਤ ਹੀ ਚੰਗੀ ਮੈਂ ਦੀ ਤੇ ਬਹੁਤ ਚੰਗੇ ਰਿਕਾਰਡ ਦੀ ਕੱਟੀ ਹੈ ਜੀ।
ਲੈ ਫਰੰਟ ਤੋਂ ਕਰ ਲਓ ਚੈੱਕ, ਹੈੱਡ ਡਿਟੇਲ ਬਹੁਤ ਹੀ ਵਧੀਆ, ਬੂਥ ਲੰਬੇ।
ਕੋਈ ਵੀਰ ਆਏ ਨਾ ਕਹੇ ਵੀ ਸਿੰਗ ਹਾਲ ਤੇ ਨਹੀਂ, ਆਪਾਂ ਆ ਕੇ ਆਪਣੀ ਤਸੱਲੀ ਕਰਕੇ ਲਿਜਾ ਸਕਦੇ।
ਕੇਰਾਂ ਅਗਲਾ ਆਪਦੇ ਹੱਥ ਨਾਲ ਹਲਿਆਵੇ, ਕੇਰਾਂ ਤਾਂ ਅਸੀਂ ਤਾਂ ਦਿਖਾਤੇ ਹਲਿਆ ਕੇ।
ਹਾਂਜੀ ਹਾਂਜੀ ਹਾਂਜੀ, ਸਿੰਗ ਪੂਰੇ ਪ੍ਰੋਪਰ ਹਾਲ ਦੇ ਆ, ਦੇਖੋ ਜੀ।
ਲੈ ਵੀ ਮਿੱਤਰੋ ਆ ਜਾ ਕੇਰਾਂ ਮੋੜ ਲਿਆ ਇਹਨੂੰ, ਲੰਬਾ ਗੇੜਾ ਦਵਾਈਆਂ ਝਾਂਜਰਾਂ ਦੀ ਕਰੀਏ ਮਾੜੀ ਜਿਹੀ ਐਡ। ਦੇਖ ਵੀ ਲੈ ਬੰਦੇ ਰਾਮਣੇ। ਇਹ ਆ ਗਈ ਚੌਥੇ ਨੰਬਰ ਵਾਲੀ ਕੱਟੀ।
ਝੋਲੀ ਦਿਖਾਓ ਜੀ ਇਹਦੀ ਇੱਕ ਵਾਰ।
ਝੋਲੀ ਵੀ ਦਿਖਾਉਣੇ ਆ ਮਿੱਤਰੋ, ਇਹਦਾ ਰੇਟ ਵਗੈਰਾ ਕਰਦੇ ਆ ਆਪਾਂ, ਦੱਸਦੇ ਆ ਤੁਹਾਨੂੰ। ਝੋਲੀ ਦੇਖੋ ਬਹੁਤ ਹੀ ਜ਼ਿਆਦਾ ਬਾਕਮਾਲ ਲੱਗੀ ਆ, ਠੰਡੀ ਤਸੀਰ ਦੀ ਹੈ, ਕੋਈ ਅੱਛ ਵੀ ਨਹੀਂ, ਪੂਰੀ ਵਧੀਆ ਸਮੀ ਭਲੀ ਹੈ। ਇਹਦਾ ਰੇਟ ਰਾਮਣੇ
ਇਹ ਆਪਾਂ ਹਾਂ ਨਾ ਪੈਂਤੀ ਹਜ਼ਾਰ ਦੀ ਕੱਟੀ ਦੇਵਾਂਗੇ, ਮਾਨ ਤਾਨ ਹੋ ਜਾਊਗਾ ਜੀ।
ਮਾੜਾ ਮੋਟਾ ਮਾਨਤਾਨ। ਲੈ ਵੀ ਮਿੱਤਰੋ ਇਹ ਕੱਟੀ ਤੁਹਾਨੂੰ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਮਿਲ ਜੂ। ਕੱਟੀਆਂ ਹੀ ਆਉਂਦੀਆਂ ਹੀ ਬਹੁਤ ਘੱਟ ਨੇ ਨਾ ਆਪਣੇ ਲਾਟ 'ਚ, ਕਿੰਨੇ ਟਾਈਮ ਬਾਅਦ ਆਈ ਹੈ ਨਾ।
ਹਾਂਜੀ, ਮੀਣੀ ਕੱਟੀ ਬਹੁਤ ਘੱਟ ਮਿਲਦੇ ਆ, ਦਰਸ਼ਕਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਜੀ ਵੀ ਮੀਣੀ ਕੱਟੀ ਇੱਕ ਵਾਰ ਤੁਸੀਂ ਲੈ ਕੇ ਆਓ ਜੀ।
ਹਾਂ ਗੱਲ ਸਹੀ ਆ।
ਹਾਂਜੀ,
ਮੀਣੀ ਕੱਟੀਆਂ ਅੱਜ ਰਾਮਣੇ ਲਵੇ ਦੋ ਖੜੀਆਂ ਨੇ ਪੂਰੀਆਂ ਟੌਪ ਦੀਆਂ। ਅੱਗੇ ਆ ਗਈ ਪੰਜ ਕਲਿਆਣੀ, ਉਹ ਨੀਲੀ ਵੀ ਕਹਿ ਸਕਦੇ ਆ ਹਨਾ।
ਨਹੀਂ ਜੀ, ਆਪਾਂ ਨੀਲੀ ਨਹੀਂ ਜੀ, ਆਮ ਹਰੇਕ ਬੰਦਾ ਨੂੰ ਨੀਲੀ ਦੀ ਬਣਾ ਕੇ ਕਹਿ ਦਿੰਦਾ ਜੀ, ਆਪਾਂ ਨਹੀਂ ਕਹਿੰਦੇ, ਸਿਰਫ ਪੰਜ ਕਲਿਆਣੀ ਹੈ ਜੀ।
ਹਾਂ, ਜੇ ਕੱਲੇ ਅੱਖਾਂ 'ਚ ਜਵਾਬ ਨਹੀਂ, ਠੋਡੀ ਦੇ ਥੱਲੇ ਵੀ ਆ ਬਈ, ਹੋਰ ਸਾਰੀ ਮਾਰਕਿੰਗ ਪੂਰੀ ਆ, ਚਾਰੇ ਪੈਰ।
ਹਾਂਜੀ, ਹੋਰ ਸਾਰੇ ਕਿਤੇ ਜਵਾਬ ਨੇ ਜੀ। ਜਿਹੜਾ ਆਉਣ ਵਾਲਾ ਬੱਚਾ ਉਹ ਇਸ ਤੋਂ ਵੀ ਜ਼ਿਆਦਾ ਵਧੀਆ ਆਊਗਾ।
ਗੱਲ ਸਹੀ ਆ।
ਹਾਂਜੀ, ਸਵਾ ਕੁ ਸਾਲ ਦੀ ਲਾ ਲਓ ਜੀ ਤੁਸੀਂ।
ਹਾਂ ਮਿੱਤਰੋ, ਲੈ ਇਹਦੀ ਉਮਰ ਕੀ? ਸਵਾ ਕੁ ਸਾਲ ਦੀ ਇਹ ਝੋਟੀ ਆ ਮਿੱਤਰੋ।
ਹਾਂਜੀ ਹਾਂਜੀ, ਦਿਖਾਓ ਜੀ।
ਝੋਲੀ ਝੂਲੀ ਕਰਾਓ ਚੈੱਕ। ਬਾਡੀ ਸਟਰਕਚਰ ਬਹੁਤ ਹੀ ਜ਼ਿਆਦਾ ਚੌੜਾ ਹੈ ਨਾ, ਲੈਗ ਸਕੋਰ ਬਹੁਤ ਚੰਗਾ ਹੈ, ਸਿੰਗਲ ਹੱਡੀ ਚ ਆ ਗਈ, ਪਤਲੀ ਚਮੜੀ ਚ ਆ ਗਈ।
ਹਾਂਜੀ,
ਆ ਦੇਖੋ ਇੱਧਰ ਮਾਰ ਕੈਮਰਾ, ਜਿਵੇਂ ਮਰਜ਼ੀ ਜੁੱਤੀ ਭਰ ਲੈ,
ਇਹਦਾ ਜਿਵੇਂ ਰੰਗ ਕਹਿੰਦੇ ਹੁੰਦੇ ਨੇ, ਨੀਲੀ ਰਾਵੀ ਦਾ ਰੰਗ ਹੈ, ਤਾਂ ਤੁਸੀਂ ਕਲਰ ਦੇ।
ਹੋਰ ਵੀ ਬਲੈਕ ਹੋ ਜਾਣਾ।
ਹਾਂਜੀ
ਲੈ ਵੀ ਪੰਜ ਕਲਿਆਣੀ ਬਾਈ ਰਾਮਣਾ ਕਹਿੰਦਾ ਨੀਲੀ ਰਾਵੀ ਦਾ ਕੋਈ ਦਾਅਵਾ ਨਹੀਂ ਕਰਦੇ, ਗਾਹਾਂ ਬੱਚੇ ਨੀਲੀ ਦੇ ਦੇਊਗੀ। ਝੋਲੀ ਤੁਸੀਂ ਉਰੋਂ ਦੇਖ ਲਓ, ਪੂਰੀ ਵਧੀਆ ਦਿੰਦੀ ਆ।
ਬਾਡੀ ਸਟਰਕਚਰ ਬਹੁਤ ਹੀ ਚੰਗਾ ਹੈ। ਲੇਕਿਨ ਇੱਥੋਂ ਮਾਰਦੇ ਹਾਂ, ਬੂਥ ਬਾਤ ਬਹੁਤ ਚੰਗੀ ਹੈ, ਗਾਹਾਂ ਬੱਚੇ ਪੂਰੇ ਵਧੀਆ ਦੇਊ ਲੀਲੀ ਦੇ।
ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਆ ਵੀਰੇ, ਬਹੁਤ ਜ਼ਿਆਦਾ ਚੰਗਾ ਸਿੰਗ ਲੱਗਿਆ ਹੋਇਆ ਹੈਗਾ। ਹਾਂਜੀ ਵੀਰੇ, ਚੰਗੀ ਸੰਭੀ ਪਲੀ ਆ, ਕੋਈ ਐ ਨਹੀਂ ਹੈਗਾ ਵੀ ਜਮਾ ਲਿੱਸੀ ਹੈਗੀ।
ਹਾਂ, ਕੱਦ ਕਾਠ ਵਾਲੀ ਕੱਟੀ ਆ ਮਿੱਤਰੋ, ਦੇਖੋ ਤੁਸੀਂ, ਜਮੀ ਅੱਚ ਵੀ ਨਹੀਂ ਕਰਦੀ, ਜਿਵੇਂ ਵੀ ਨੀਲੀ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਠੰਡੀ ਤਸੀਰ ਦੀ, ਉਵੇਂ ਹੀ ਆ ਨਾ।
ਹਾਂਜੀ ਵੀਰੇ। ਹਾਂਜੀ, ਬਹੁਤ ਸੋਹਣਾ ਸ਼ਿੰਗਾਰ ਲੱਗਿਆ ਜੀ, ਬਹੁਤ ਪਿਆਰਾ ਸਿੰਗ ਲੱਗਿਆ ਹੋਇਆ, ਬਹੁਤ ਸੋਹਣੀ ਝੋਲੀ ਆ, ਬਹੁਤ ਹੀ ਪਿਆਰਾ ਕਲਰ ਹੈ ਜੀ।
ਦੇਖੋ ਮਿੱਤਰੋ ਇਹਦੀ ਗੱਲ ਸਹੀ ਹੈ, ਗੱਲ ਸਹੀ ਹੈ ਮਿੱਤਰੋ, ਬੱਚੇ ਬਹੁਤ ਵਧੀਆ ਦੇਊ ਇਹ।
ਹਾਂਜੀ ਹਾਂਜੀ, ਆਉਣ ਵਾਲੇ ਨੇ ਆਪਣਾ ਬੱਚਾ ਬਹੁਤ ਵਧੀਆ ਪ੍ਰੋਪਰ ਪੂਰਾ ਵਧੀਆ ਮਾਰਕਿੰਗ ਦਾ ਦੇਣਾ।
ਛੇ ਸੱਤ ਕੁ ਮਹੀਨਿਆਂ ਦੇ ਵਿੱਚ ਇਹ, ਅੱਠ ਮਹੀਨਿਆਂ ਦੇ ਵਿੱਚ ਜੇ ਕੋਈ ਵਧੀਆ ਸੇਵਾ ਕਰੂ, ਏ ਆਈ ਕਰਾ ਲੈਣੀ ਆ ਇਹਨੇ।
ਹਾਂਜੀ,
ਬਹੁਤ ਹੀ ਜ਼ਿਆਦਾ ਸਮੀ ਭਲੀ ਕੱਟੀ ਆ। ਇਹਦਾ ਰੇਟ ਰਾਮਣੇ ਕੀ ਕਰਦੇ ਆ?
ਇਹ ਆਪਾਂ ਨਾ ਤੀਹ ਹਜ਼ਾਰ ਦੀ ਕੱਟੀ ਦੇਵਾਂਗੇ ਜੀ।
ਲੈ ਵੀ ਮਿੱਤਰੋ, ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਪੂਰਾ ਟੌਪ ਦਾ ਨਗੀਨਾ ਮਿਲ ਜੂ, ਉਹ ਚੋਂ ਵੀ ਮਾਣ ਤਾਣ ਆਪਾਂ ਕਰਾ ਦਾਂਗੇ। ਬਾਡੀ ਸਟਰਕਚਰ ਤੁਹਾਨੂੰ ਆਪਾਂ ਦਿਖਾਵੇਂ। ਨੰਬਰ ਵਾਲੀ ਕੱਟੀ ਮੀਣੀ, ਇਹਦੀ ਉਮਰ ਰਾਮਣੇ ਕੀ ਰਹਿ?
ਇਹ ਸਾਲ ਦੀ ਕੱਟੀ ਹੈ ਜੀ।
ਇੱਕ ਸਾਲ ਦੀ ਕੱਟੀ ਹੈ। ਪਿੱਠ ਪੁੜਾ ਇਹਨੂੰ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ। ਫੇਸ ਕੁਆਲਿਟੀ ਦੇਖੋ ਤੁਸੀਂ। ਲੈ ਕਰਾਂ ਮੋੜ ਲੈ, ਝੋਲੀ ਦਿਖਾ ਦੇ ਰਾਮਣੇ।
ਇੱਕ ਵਾਰ ਜੀ ਇਹਦਾ ਤੁਸੀਂ ਮਾੜਾ ਜਿਹਾ ਸਿੰਗਾਂ ਤੇ ਕੈਮਰਾ ਮਰਵਾ ਕੇ ਦਿਖਾਓ ਦਰਸ਼ਕਾਂ ਨੂੰ, ਫਿਰ ਅਗਲਾ ਕਹਿੰਦਾ ਪਤਾ ਨਹੀਂ ਸਿੰਗ ਇਹਦੇ ਹਲਦੇ ਨਹੀਂ ਗਏ ਜੀ। ਦੇਖੋ ਜੀ।
ਗੱਲ ਸਹੀ ਹੈ। ਲੈ ਵੀ ਮਿੱਤਰੋ, ਸਿੰਗ ਪੂਰੇ ਹਲਦੇ ਆ, ਬੂਥ ਬਹੁਤ ਚੰਗੀ ਹੈ, ਹੈੱਡ ਹੁੱਡ ਬਹੁਤ ਹੀ ਵਧੀਆ।
ਹਾਂਜੀ, ਪੂਰੇ ਹਲਦੇ ਆ ਜੀ। ਹਾਂਜੀ, ਝੋਲੀ ਤੇ ਕੈਮਰਾ ਮਰਵਾ ਦਿਓ, ਬਹੁਤ ਹੀ ਪਿਆਰੀ ਝੋਲੀ ਲੱਗੀ ਹੋਈ ਹੈ ਇਹਨੂੰ ਬਹੁਤ।
ਝੋਲੀ ਤੇ ਮਾਰਦੇ ਕੈਮਰਾ। ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਸਮੀ ਬਲੀ ਕੱਟੀ ਹੈ। ਲੇਕਿਨ ਇਹਨੂੰ ਤੋੜ ਕੇ ਦਿਖਾ ਦਈਏ, ਅੱਚ ਵੀ ਤਾਂ ਨਹੀਂ ਕਰਦੀ।
ਨਹੀਂ, ਅੱਜ ਵੀ ਮਾੜੀ ਮੋਟੀ ਕਰਦੇ ਆ ਵੀਰੇ, ਉਹਦੇ ਤਲਿਆਰਾ ਨਹੀਂ ਨਾ ਪਿਆ, ਇਸ ਕਰਕੇ ਆਪਾਂ ਰੱਸੀ।
ਉਹ ਕੈਮਰਾ ਤੋੜ ਕੇ ਦਿਖਾਉਣ ਦਾ ਮਤਲਬ ਆਪਣਾ ਇਹ ਹੁੰਦਾ ਵੀ ਦਰਸ਼ਕ ਵੀਰ ਕੱਲ ਨੂੰ ਆਪਾਂ ਨੂੰ ਕਮੈਂਟ ਨਾ ਕਰ ਸਕਣ ਵੀ ਇਹ ਤੋਰੀ ਨਹੀਂ ਖਣੀ ਕੋਈ ਇਹ ਚ ਕਾ ਜਾ ਹਨਾ।
ਹਾਂਜੀ,
ਲੈ ਇੱਥੇ ਰੋਕ ਲੈ ਇਹਨੂੰ ਕਰਾਂ ਦੋ ਕੁ ਮਿੰਟ।
ਬਸ ਪੁੱਤ।
ਅੱਜ ਲੈ ਰਾਮਣੇ ਲਵੇ ਦੋ ਮੀਣੀਆਂ ਨੇ, ਇਹਦੀ ਵੀ ਕੁਆਲਿਟੀ ਤੁਸੀਂ ਕਰੋ ਚੈੱਕ।
ਬਹੁਤ ਹੀ ਵਧੀਆ ਫੇਸ ਕੁਆਲਿਟੀ ਹੈ ਜੀ, ਬਹੁਤ ਹੀ ਵਧੀਆ, ਬਹੁਤ ਪਿਆਰਾ ਸਿੰਗ ਲੱਗਿਆ, ਬਹੁਤ ਹੀ ਪਿਆਰਾ ਹੈਡ ਹੈ ਜੀ,
ਹਾਂ, ਬੂਥ ਬਾਥ ਬਹੁਤ ਚੰਗੀ ਹੈ, ਇਹ ਵੀ ਕਾਲੀ ਪਈ ਆ ਜਮਾ ਨਾ।
ਜਮਾ ਕਾਲੀ ਸ਼ਾਹ ਹੈ ਜੀ, ਬਿਲਕੁਲ ਡੈਰੀ ਦਾ ਬੱਚਾ, ਪ੍ਰੋਪਰ ਬੱਚਾ ਡੈਰੀ ਦਾ ਪੂਰਾ ਜੀ।
ਅੱਛਾ, ਲੈ ਇਹਨੂੰ ਬੰਨ ਦੇ ਰਾਮਣੇ।
ਹਾਂਜੀ ਜੀ,
ਲੈ ਵੀ ਮਿੱਤਰੋ, ਅੱਜ ਦੋ ਮੀਣੀਆਂ, ਚਾਰ ਮੋਹਰਾ ਦੀਆਂ, ਇੱਕ ਪੰਜ ਕਲਿਆਣੀ ਆਪਾਂ ਕਹਿ ਸਕਦੇ ਹਾਂ।
ਹਾਂਜੀ
ਪਿੱਠ ਪੁੜਾ ਬਹੁਤ ਹੀ ਚੰਗਾ।
ਹਾਂਜੀ,
ਇਹਦੀ ਡਿਮਾਂਡ ਆਪਾਂ ਰਾਮਣੇ ਕੀ ਕਰਦੇ ਆ?
ਇਹ ਵੀ ਆਪਾਂ ਤੀਹ ਹਜ਼ਾਰ ਦੀ ਕੱਟੀ ਦੇਵਾਂਗੇ ਜੀ।
ਲੈ ਮਿੱਤਰੋ, ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਇੰਨੀ ਵਧੀਆ ਸੋਹਣੀ ਪਲੀ ਕੱਟੀ, ਉਹ ਵੀ ਮੀਣੀ, ਡਿਮਾਂਡ ਪੂਰੀ ਟ੍ਰੈਂਡਿੰਗ ਚ ਇਹ ਕੱਟੀ, ਇਹ ਵੀ ਤੀਹ ਹਜ਼ਾਰ ਦੇ ਵਿੱਚ ਮਿਲ ਜੂ। ਤੇ ਆ ਯਾਰ ਲਾਟ ਦੇ ਰੇਟ ਕਰ ਇਕੱਠੇ, ਜੇ ਆਪਾਂ ਦੜਾ ਕਿਸੇ ਨੇ ਚੱਕਣਾ
ਜੇ ਆਪਾਂ ਦੜਾ ਦੇਣਾ ਤਾਂ ਜੀ ਆਪਾਂ ਇਹ ਇਕੱਤੀ ਹਜ਼ਾਰ ਦੇ ਹਿਸਾਬ ਨੂੰ ਦੜਾ ਦੇ ਦਾਂਗੇ।
ਸਾਰਾ ਹੀ।
ਹਾਂਜੀ
ਲੈ ਵੀ ਮਿੱਤਰੋ, ਇਕੱਤੀ ਹਜ਼ਾਰ, ਜਿਹੜੀਆਂ ਵਿੱਚ ਪੈਂਤੀ ਦੀਆਂ ਵੀ ਨੇ ਨਾ, ਉਹ ਵੀ ਤੁਹਾਨੂੰ ਇਕੱਤੀ ਦੀਆਂ ਮਿਲ ਜਾਣਗੀਆਂ।
ਹਾਂਜੀ,
ਇਕੱਤੀ ਹਜ਼ਾਰ ਦੇ ਹਿਸਾਬ ਨਾਲ ਅੱਜ ਸਾਰਾ ਦੜਾ ਚੱਕ ਲਓ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਇਕੱਠਾ ਲਾਟ ਲੈਂਦਾ ਤਾਂ ਆਪਾਂ ਉਹਨੂੰ ਇੱਕ ਹਜ਼ਾਰ ਇੱਕ ਇੱਕ ਹਜ਼ਾਰ ਕੱਟੀ ਮਗਰ ਹੋਰ ਮਾਨ ਤਾਨ ਕਰ ਦਾਂਗੇ।
ਫਿਰ ਤਾਂ ਤੀਹ ਹਜ਼ਾਰ ਦੇ ਹਿਸਾਬ ਨਾਲ ਜੇ ਕਿਸੇ ਨੇ ਦੜਾ ਚੱਕਣਾ, ਛੇ ਦੀਆਂ ਛੇ ਕੱਟੀਆਂ ਚੱਕ ਲਓ, ਬਹੁਤ ਹੀ ਜਾਇਜ਼ ਰੇਟ ਆ। ਤੇ ਉਰੇ ਆ ਜਾ ਮਾੜਾ ਜਿਹਾ, ਨੰਬਰ ਤੇ ਆਪਦਾ ਐਡਰੈਸ ਦੁਬਾਰੇ ਦੱਸ ਦੇ, ਆਪਾਂ ਅੱਜ ਵੀਡੀਓ 'ਚ ਸਟਾਰਟ ਕਰਨ ਲੱਗੇ ਬੋਲੇ ਨਹੀਂ ਗਏ।
ਪਿੰਡ ਆਪਣਾ ਹਰੀਗੜ੍ਹ ਹੈ ਜੀ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਆਪਣਾ ਬਰਨਾਲਾ ਜੀ। ਕੰਟੈਕਟ ਨੰਬਰ ਆਪਣਾ ਅਠਾਸੀ ਤਿੰਨ ਛਿਹੱਤਰ ਤੇ ਅਠਾਹਠ ਜ਼ੀਰੋ ਛਿਆਲੀ। ਇੱਕ ਵਾਰ ਫੇਰ ਸੁਣ ਲਓ ਜੀ, ਅਠਾਸੀ ਤਿੰਨ ਛਿਹੱਤਰ ਤੇ ਅਠਾਹਠ ਜ਼ੀਰੋ ਛਿਆਲੀ।
ਤੇ ਲੈ ਮਿੱਤਰੋ, ਵੀਡੀਓ ਲਾਸਟ ਤੱਕ ਦੇਖਿਆ ਕਰੋ, ਰੇਟ ਵੀ ਬਹੁਤ ਰਾਮਣੇ ਦੇ ਜਾਇਜ਼ ਹੁੰਦੇ ਨੇ।
ਜਿਹੜੇ ਮੇਰੇ ਯਾਰ ਬੇਲੀ ਨੂੰ ਚਾਹੀਦੀਆਂ ਨੇ, ਫਟਾਫਟ ਅੱਧੀ ਪੇਮੈਂਟ ਕਰਕੇ ਕੱਟੀਆਂ ਬੁੱਕ ਕਰ ਲਓ ਹਨਾ।
ਹਾਂਜੀ ਬਾਈ ਜੀ, ਇਸ ਤਰ੍ਹਾਂ ਨਾ ਪਹਿਲੇ ਲਾਟ ਦੇ ਵਿੱਚ ਹੋਇਆ, ਇੱਕ ਬੰਦੇ ਨੇ ਕੀ ਕੀਤਾ ਜੀ, ਹਜ਼ਾਰ ਰੁਪਇਆ ਸਾਈ ਪਾ ਕੇ ਸਾਨੂੰ ਦੋ ਦਿਨ ਲਮਕਾਈ ਗਿਆ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਤਰ੍ਹਾਂ ਦਾ ਕੰਮ ਨਾ ਕਰਿਆ ਕਰੋ ਜੀ।
ਅੱਛਾ।
ਸਾਡਾ ਮਾਲ ਸੇਲ ਹੋਣ ਕੰਨੀ ਤਾਂ ਰਹਿੰਦਾ ਨਹੀਂ ਹੈਗਾ ਜੀ।
ਹਾਂ।
ਪਤਾ ਨਹੀਂ ਇੱਕ ਹਜ਼ਾਰ ਨਾਲ ਵਾਲੇ ਨੂੰ ਐ ਹੁੰਦਾ ਕਿ ਅਸੀਂ ਮਾਲ ਖਰੀਦ ਲੈਣਾ। ਘੱਟੋ ਘੱਟ ਪੰਜ ਹਜ਼ਾਰ ਸਾਈ ਪਾਇਆ ਕਰੋ ਜੇ ਮਾਲ ਖਰੀਦਣਾ ਹੁੰਦਾ ਜੀ, ਨਹੀਂ ਹੱਥ ਬੰਨ੍ਹ ਕੇ ਬੇਨਤੀ, ਸਾਨੂੰ ਫੋਨ ਨਾ ਲਾਇਆ ਕਰੋ।
ਲੈ ਵੀ ਮਿੱਤਰੋ, ਅੱਜ ਕੱਟੀਆਂ ਦੀਆਂ ਛੇ ਕੱਟੀਆਂ ਦਾ ਲਾਟ ਕੱਢਤਾ, ਫਟਾਫਟ ਚੱਕ ਲਿਓ ਤੇ ਵੀਡੀਓ ਲਾਸਟ ਤੱਕ ਦੇਖਿਓ। ਆਪਣੇ ਚੈਨਲ ਦੀ ਵੀ ਘੰਟੀ ਦਬਾ ਕੇ ਰੱਖੋ, ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹੁੰਚੇ। ਧੰਨਵਾਦ ਮਿੱਤਰੋ ਸਾਰਿਆਂ ਦਾ।